ਦੇਖੋ, ਦੁਬਈ ਵਿੱਚ ਪਿਛਲੇ ਦੋ ਸਾਲ ਤੋਂ ਨੌਜਵਾਨ ਹੋ ਰਿਹਾ ਸੀ ਖੱਜਲ ਖੁਆਰ।
ਐਮੀਗ੍ਰੇਸ਼ਨ ਦੇ ਵਿੱਚੋਂ ਉਹਨਾਂ ਨੇ ਮੈਨੂੰ ਕੇਸ ਦੇ ਵਿੱਚ ਪਾਤਾ ਸੀ। ਉਹ ਤੋਂ ਬਾਅਦ ਉਹਨਾਂ ਨੇ ਜਦੋਂ ਹੁਣ ਮੈਂ ਟਰਾਂਸਗੜ੍ਹ 'ਚ ਗਿਆ, ਉਹਨਾਂ ਨੇ ਮੈਨੂੰ ਕਿਹਾ ਵੀ ਤੁਹਾਡਾ ਕੇਸ ਅਸੀਂ ਹੱਲ ਕਰਾਂਗੇ, ਵੀ ਤੁਸੀਂ ਕੁਛ ਨਹੀਂ ਕਰਨਾ। ਪਰ ਉਹ ਬਾਅਦ 'ਚ ਉਹਨਾਂ ਨੇ ਕੋਈ ਹੱਲ ਹੁੱਲ ਨਹੀਂ ਕੀਤਾ। ਬਾਅਦ 'ਚ ਮੈਨੂੰ ਕਹਿੰਦੇ ਵੀ ਤੁਹਾਡਾ ਇੱਦਾਂ ਇੱਦਾਂ ਪ੍ਰੋਬਲਮ ਹੈ, ਤੁਸੀਂ ਆਪ ਹੀ ਗੱਲ ਹੱਲ।
ਅਸੀਂ ਤਾਂ ਇਹ ਕਵਾਂਗੇ ਜੀ, ਜਿਹੜੇ ਬੰਦੇ ਉੱਥੇ ਜਾਂਦੇ ਫ- ਕੰਮ ਕਰਨ ਜਾਂਦੇ ਆ, ਇੱਦਾਂ ਫਸ ਜਾਂਦੇ, ਉਹਨਾਂ ਦਾ ਬਹੁਤ ਮੰਦਾ ਹਾਲ ਆ। ਘਰ ਦੀ ਬਰਬਾਦੀ ਆ, ਬੰਦੇ ਦੀ ਬਰਬਾਦੀ ਆ।
ਐਮਪੀ ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਦੇ ਯਤਨਾਂ ਸਦਕਾ ਨੌਜਵਾਨ ਦੀ ਭਾਰਤ ਹੋਈ ਵਾਪਸੀ।
ਇਹ ਤਕਰੀਬਨ ਛੇ ਸਾਲ ਬਾਅਦ ਵਾਪਸ ਆਇਆ। ਤਕਰੀਬਨ ਇਹ ਦੋ ਸਾਲ ਤੋਂ ਉੱਥੇ ਉਹ ਫਸਿਆ ਹੋਇਆ ਸੀਗਾ।
ਉਹਨਾਂ ਨੂੰ ਤਾਂ ਇਹੀ ਕਹਾਂਗੇ ਵੀ ਜਾਣ ਜਾਣ ਦੀ ਲੋੜ ਹੀ ਨਹੀਂ ਯਾਰ ਉੱਧਰ ਉੱਧਰ ਤਾਂ ਬਸ ਖੱਜਲ ਖੁਆਰੀ ਹੈ।
ਅ, ਇਹਦਾ ਕਾਫੀ ਜਿਹੜਾ ਹੈਗਾ ਅ, ਜਿਹੜਾ ਉੱਥੇ ਅ, ਸ਼ੋਸ਼ਣ ਹੋਇਆ, ਕਿਉਂਕਿ ਕੰਮ ਉੱਥੇ ਜੇ ਕਰਦਾ ਵੀ ਸੀਗਾ ਤੇ ਇਹਨੂੰ ਕੋਈ ਪੈਸੇ ਨਹੀਂ ਦਿੰਦਾ ਸੀਗਾ, ਕਿਉਂਕਿ ਇਹਦਾ ਵੀਜ਼ਾ ਜਿਹੜਾ ਹੈਗਾ ਨਹੀਂ ਸੀਗਾ। ਕਿਸੇ ਨੇ ਫੋਨ ਲੈ ਲਿਆ ਉਹਦੇ ਦੋਸਤ ਮਿੱਤਰ ਨੇ, ਤੇ ਉਹਦੇ ਉੱਤੇ police ਵਾਲੇ ਨੂੰ ਉਹਨੇ ਗਾਲਾਂ ਕੱਢ ਦਿੱਤੀਆਂ। ਫੋਨ ਇਹਦਾ ਸੀਗਾ, ਫੋਨ ਇਹਦਾ ਸੀਗਾ, ਇਸ ਕਰਕੇ ਉਹਨੂੰ ਉਹਨਾਂ ਨੂੰ ਅ, ਸਤਾ ਪੰਦਰਾਂ ਦਿਨ ਦੀ ਜੇਲ੍ਹ ਹੋਈ ਇਹਨੂੰ। ਤੇ ਜੇਲ੍ਹ ਤੋਂ ਤੋਂ ਪੰਦਰਾਂ ਦਿਨਾਂ ਮਗਰੋਂ ਛੁੱਟ ਗਿਆ। ਫਿਰ ਜਦੋਂ ਆਉਣ ਲੱਗਾ ਤੇ ਜਿਹੜੀ ਉੱਥੇ ਦੀ ਇਮੀਗ੍ਰੇਸ਼ਨ ਸੀ, ਉਹ ਕਹਿੰਦੀ ਵੀ ਤੇਰੇ ਤੇ ਹਜੇ ਕੇਸ ਚੱਲਦਾ। ਫਿਰ ਇਹ ਉੱਥੇ ਫਸਿਆ ਰਿਹਾ।
ਦੁਬਈ ਵਿੱਚ ਪਿਛਲੇ ਦੋ ਸਾਲਾਂ ਤੋਂ ਖੱਜਲ ਖੁਆਰ ਹੋ ਰਹੇ ਭਾਰਤੀ ਨੌਜਵਾਨ ਦੀ ਐਮਪੀ ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਦੇ ਯਤਨਾਂ ਸਦਕਾ ਭਾਰਤ ਵਾਪਸੀ ਹੋਈ। ਤੁਹਾਨੂੰ ਦੱਸ ਦਈਏ ਕਿ ਉੱਥੇ ਅਮਰਜੀਤ ਗਿੱਲ ਦਾ ਫੋਨ ਕਿਸੇ ਸਾਥੀ ਵੱਲੋਂ ਵਰਤਿਆ ਗਿਆ ਅਤੇ ਫੋਨ ਕਰਕੇ police ਅਧਿਕਾਰੀ ਨੂੰ ਗਾਲੀ ਗਲੋਚ ਕੀਤਾ ਗਿਆ। ਇਸ ਤੋਂ ਬਾਅਦ ਉਸ ਦਾ ਅੰਜਾਮ ਅਮਰਜੀਤ ਗਿੱਲ ਨੂੰ ਭੁਗਤਣਾ ਪਿਆ, ਪੰਦਰਾਂ ਦਿਨ ਜੇਲ੍ਹ ਵਿੱਚ ਰਹਿਣਾ ਪਿਆ ਅਤੇ ਜਦੋਂ ਜਦੋਂ ਵੀ ਅਮਰਜੀਤ ਭਾਰਤ ਵਾਪਸ ਹੋਣਾ ਚਾਹੁੰਦਾ ਸੀ ਤਾਂ ਦੁਬਈ ਦੀ ਅੰਬੈਸੀ ਉਸ ਨੂੰ ਵਾਪਸ ਭੇਜ ਦਿੰਦੀ, ਜਿੱਥੇ ਉਹ ਇੱਕ ਕੰਪਨੀ ਵਿੱਚ ਕੰਮ ਕਰਦਾ, ਪਰੰਤੂ ਕੰਪਨੀ ਉਸ ਨੂੰ ਪੈਸੇ ਵੀ ਨਹੀਂ ਦਿੰਦੀ ਸੀ ਅਤੇ ਕਈ ਵਾਰ ਉਸ ਨੂੰ ਖਾਣ ਨੂੰ ਦੋ ਵਕਤ ਦੀ ਰੋਟੀ ਵੀ ਨਹੀਂ ਮਿਲਦੀ ਸੀ। ਤਾਂ ਉਸ ਤੋਂ ਬਾਅਦ ਪਰਿਵਾਰ ਵੱਲੋਂ ਅਮਰਜੀਤ ਗਿੱਲ ਨੂੰ ਭਾਰਤ ਵਾਪਸ ਲਿਆਉਣ ਲਈ ਯਤਨ ਸ਼ੁਰੂ ਕਰ ਦਿੱਤੇ ਗਏ। ਪਰਿਵਾਰ ਵੱਲੋਂ ਕਈ ਵਾਰ ਟਿਕਟ ਕਰਵਾਈ ਗਈ, ਪਰ ਉਹਨਾਂ ਦੇ ਪੈਸੇ ਖਰਾਬ ਹੋਏ ਅਤੇ ਤਿੰਨ ਵਾਰ ਏਅਰਪੋਰਟ ਤੋਂ ਵਾਪਸ ਭੇਜ ਦਿੱਤਾ ਗਿਆ ਅਤੇ ਬਾਅਦ ਵਿੱਚ ਪਰਿਵਾਰ ਵੱਲੋਂ KAPURTHALA ਦੇ ਇੱਕ ਵਿਅਕਤੀ ਨਾਲ ਸੰਪਰਕ ਸਾਧਿਆ, ਜਿਸ ਨੇ ਵੀ ਉਹਨਾਂ ਤੋਂ ਲੱਖ ਰੁਪਏ ਵਸੂਲ ਲਏ ਅਤੇ ਉਹਨਾਂ ਦਾ ਪੱਲਾ ਨਹੀਂ ਫੜਿਆ। ਜਿਸ ਤੋਂ ਬਾਅਦ ਥੱਕ ਹਾਰ ਕੇ ਇਕੱਤੀ ਅਗਸਤ ਦੋ ਹਜ਼ਾਰ ਚੌਵੀ ਨੂੰ ਅਮਰਜੀਤ ਦੇ ਪਰਿਵਾਰ ਨੇ ਸੰਤ ਸੀਚੇਵਾਲ ਤੱਕ ਸੰਪਰਕ ਸਾਧਿਆ ਅਤੇ ਉਹਨਾਂ ਨੇ ਵਿਦੇਸ਼ ਮੰਤਰਾਲੇ ਤੇ ਭਾਰਤੀ ਦੂਤਾਵਾਸ ਦੇ ਸਹਿਯੋਗ ਨਾਲ ਅਮਰਜੀਤ ਗਿੱਲ ਦੀ ਤਿੰਨ ਸਤੰਬਰ ਦੋ ਹਜ਼ਾਰ ਚੌਵੀ ਨੂੰ ਸਹੀ ਸਲਾਮਤ ਵਾਪਸੀ ਕਰਵਾਈ। ਇਸ ਮੌਕੇ ਪਰਿਵਾਰ ਨੇ ਐਮਪੀ ਸੰਤ ਸੀਚੇਵਾਲ ਦਾ ਧੰਨਵਾਦ ਕੀਤਾ ਤੇ ਹੋਰ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਉਹ ਇੰਡੀਆ ਵਿੱਚ ਰਹਿ ਕੇ ਆਪਣਾ ਕੰਮਕਾਜ ਕਰਨ।
ਜੀ ਬਈ, ਕੀ ਨਾਮ ਆ, ਕਿੱਥੋਂ ਤੁਹਾਡੀ ਵਾਪਸੀ ਹੋਈ ਹੈ, ਬਾਬਾ ਜੀ ਨੇ ਕਰਵਾਈ ਆ?
ਸਾਡੀ ਬਾਬਾ ਜੀ ਨੇ ਉੱਥੋਂ ਦੁਬਈ ਤੋਂ ਸੀ, ਉੱਥੋਂ ਉਹਨਾਂ ਨੇ ਇੰਟਰਨੈਸ਼ਨਲ ਸਿਟੀ ਸੀ, ਇੰਟਰਨੈਸ਼ਨਲ ਸਿਟੀ ਤੋਂ ਵਾਪਸੀ ਕਰਾਈ।
ਕਿਸ ਬੇਸ ਤੇ ਉੱਥੇ ਗਏ ਸੀ ਤੁਸੀਂ?
ਹਾਂਜੀ।
ਕਿਸ ਬੇਸ ਤੇ ਗਏ ਸੀ ਉੱਥੇ?
ਉੱਥੇ ਗਿਆ ਸੀ, ਉੱਥੇ ਵੀ ਕੰਮ ਕਰਨ ਵਾਸਤੇ।
ਟੂਰਿਸਟ ਵੀਜ਼ੇ ਤੇ ਗਏ ਸੀ ਜਾਂ ਦੂਜੇ ਵਰਕ ਵਰਕ ਤੇ ਗਏ ਸੀ?
ਦੂਜਾ ਹੀ ਵੀਜ਼ਾ ਦਾ। ਹਾਂਜੀ ਹਾਂਜੀ।
ਕੰਪਨੀ ਨੇ ਕਿਸੇ ਨੇ ਬੁਲਾਇਆ?
ਕੰਪਨੀ ਨੇ ਸੀ, ਟਰਾਂਸਗਾਰਡ ਕੰਪਨੀ ਨੇ।
ਉੱਥੇ ਕੀ ਹਾਲਾਤ ਸੀ ਜਦੋਂ ਤੁਹਾਨੂੰ ਰੱਖਿਆ ਗਿਆ? ਕਿੰਨੇ ਚਿਰ ਬਾਅਦ ਤੁਹਾਡੀ ਵਾਪਸੀ ਸੰਭਵ ਹੋਈ ਆ?
ਹੁ- ਹੁਣ ਆਈ ਇਹ ਛੇ ਤੋਂ ਦੋ ਦੋ ਸਾਲ ਬਾਅਦ ਉਹਨਾਂ ਨੇ ਜਿਹੜਾ ਉੱਪਰ ਪੈ ਗਿਆ ਸੀ, ਦੋ ਸਾਲ ਤਾਂ ਮੈਨੂੰ।
ਕੀ ਹਾਲਾਤ ਸੀ ਉੱਥੇ ਦੇ ਮੌਕੇ ਤੇ?
ਉੱਥੇ ਬਹੁਤ ਗੰਦੇ ਹਾਲਾਤ ਸੀ ਯਾਰ।
ਕੋਈ ਤੁਹਾਡੇ ਦੇ ਉੱਥੇ ਪਰਚਾ ਵੀ ਹੋ ਗਿਆ ਸੀ ਜਾਂ?
ਪਰਚਾ ਇਹੀ ਹੋਇਆ ਵੀ ਮੇਰਾ ਕੇਸ ਚੱਲ ਪਿਆ।
ਅੱਛਾ, ਕਾਹਦਾ ਪਰਚਾ ਹੋਇਆ ਸੀ? ਕਿੰਨੇ ਚਿਰ ਤੁਹਾਨੂੰ ਉੱਥੇ ਰਸਤੇ ਰੱਖਿਆ ਗਿਆ ਜੇਲ੍ਹ 'ਚ?
ਉਹਨਾਂ ਨੇ ਉਹ ਐਮੀਗ੍ਰੇਸ਼ਨ ਦੇ ਵਿੱਚੋਂ ਉਹਨਾਂ ਨੇ ਮੈਨੂੰ ਕੇਸ ਦੇ ਵਿੱਚ ਪਾਤਾ ਸੀ। ਉਹ ਤੋਂ ਬਾਅਦ ਉਹਨਾਂ ਨੇ ਜਦੋਂ ਹੁਣ ਮੈਂ ਟਰਾਂਸਗਾਰਡ 'ਚ ਗਿਆ, ਉਹਨਾਂ ਨੇ ਮੈਨੂੰ ਕਿਹਾ ਵੀ ਤੁਹਾਡਾ ਕੇਸ ਅਸੀਂ ਹੱਲ ਕਰਾਂਗੇ, ਵੀ ਤੁਸੀਂ ਕੁਛ ਨਹੀਂ ਕਰਨਾ। ਪਰ ਉਹ ਬਾਅਦ 'ਚ ਉਹਨਾਂ ਨੇ ਕੋਈ ਹੱਲ ਹੁੱਲ ਨਹੀਂ ਕੀਤਾ। ਬਾਅਦ 'ਚ ਮੈਨੂੰ ਕਹਿੰਦੇ ਵੀ ਤੁਹਾਡਾ ਇੱਦਾਂ ਇੱਦਾਂ ਪ੍ਰੋਬਲਮ ਹੈ, ਤੁਸੀਂ ਆਪ ਹੀ ਗੱਲ ਹੱਲ ਕਰੋ।
ਕੰਪਨੀ 'ਚ ਰੋਟੀ ਪਾਣੀ ਖਾਣ ਪੀਣ ਨੂੰ ਮਿਲਦਾ ਸੀ?
ਕੰਪਨੀ ਨੇ ਨਹੀਂ ਦਿੱਤਾ ਕੁਛ, ਆਪ ਦਾ ਹੀ ਸੀ।
ਹਾਲਾਤ ਕੀ ਸੀ ਉੱਥੋਂ ਦੇ?
ਹਾਲਾਤ ਤਾਂ ਬਹੁਤ ਮਾੜੇ ਸੀ ਤਾਂ।
ਜਿਹੜੇ ਨੌਜਵਾਨ ਅੱਜ ਵੀ ਵਿਦੇਸ਼ਾਂ ਰੁੱਖ ਕਰ ਰਹੇ ਆ, ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਤਾਂ ਇਹੀ ਕਹਾਂਗੇ ਵੀ ਜਾਣ ਜਾਣ ਦੀ ਲੋੜ ਹੀ ਨਹੀਂ ਯਾਰ ਉੱਧਰ। ਉੱਧਰ ਤਾਂ ਬਸ ਖੱਜਲ ਖੁਆਰੀ ਹੈ।
ਬਾਬਾ ਜੀ ਨਾਲ ਕਿਵੇਂ ਤੁਹਾਡਾ ਰਾਬਤਾ ਹੋਇਆ, ਤੁਹਾਡੇ ਪਰਿਵਾਰ ਦਾ ਤੁਹਾਡਾ?
ਬਾਬਾ ਜੀ ਨੇ ਤਾਂ ਪਹਿਲਾਂ ਮੈਂ ਇਹਨਾਂ ਨੂੰ ਕਿਹਾ ਸੀ ਵੀ ਬਾਬਾ ਜੀ ਤੋਂ ਜਾਓ, ਵੀ ਇੱਦਾਂ ਇੱਦਾਂ ਕਰਦੇ ਰਹਿਣਗੇ, ਪਰ ਉਹਨਾਂ ਨੇ ਕੀ ਇਹਨਾਂ ਨੇ ਸੰਪਰਕ ਹੀ ਨਹੀਂ ਕੀਤਾ। ਇਹਨਾਂ ਦੋ ਤਿੰਨ ਵਾਰੀ ਕਿਹਾ ਸੀ ਮੈਂ।
ਹੁਣ ਭਾਰਤ ਵਾਪਸ ਪਰਤੇ ਹੋ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਹੁਣ ਠੀਕ ਸਹੀ ਮਹਿਸੂਸ ਕਰ ਰਿਹਾ, ਪਰ ਉੱਥੇ ਤਾਂ ਬਹੁਤ ਮੰਦਾ ਹਾਲ ਹੈ।
ਤੁਹਾਡੇ ਪੁੱਤਰ ਦੀ ਘਰ ਵਾਪਸੀ ਹੋਈ ਆ ਦੁਬਈ ਤੋਂ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹ ਕਵਾਂਗੇ ਜੀ, ਜਿਹੜੇ ਬੰਦੇ ਉੱਥੇ ਜਾਂਦੇ ਫ- ਕੰਮ ਕਰਨ ਜਾਂਦੇ ਆ, ਐਦਾਂ ਫਸ ਜਾਂਦੇ, ਉਹਨਾਂ ਦਾ ਬਹੁਤ ਮੰਦਾ ਹਾਲ ਆ। ਘਰ ਦੀ ਵੀ ਬਰਬਾਦੀ ਆ, ਬੰਦੇ ਦੀ ਬਰਬਾਦੀ ਆ। ਹੁਣ ਉਹਦੀਆਂ ਦੋ ਧੀਆਂ, ਇੱਕ ਮੁੰਡਾ।
ਕੀ ਹਾਲਾਤ ਸੀ ਜਦੋਂ ਮੰਨ ਲਓ ਕਿ ਇਹ ਦੁਬਈ 'ਚ ਫਸੇ ਹੋਏ ਸੀ?
ਹੁਣ ਉਹ ਜਦੋਂ ਫਸੇ ਸੀ, ਉਦੋਂ ਅਸੀਂ ਇਹਨੇ ਕਰਜ਼ਾ ਲੈ ਕੇ ਮੁੰਡੇ ਕੋਲ ਬੈਂਕ 'ਚੋਂ ਕਰਜ਼ਾ ਲੈ ਕੇ ਭੇਜਿਆ।
ਇਹਨੂੰ ਵਾਪਸੀ ਕਰਾਉਣ ਲਈ ਵੀ ਪੈਸੇ ਭੇਜੇ?
ਵਾਪਸੀ ਕਰਾਉਣ ਲਈ ਤੋਂ ਪੈਸੇ ਖਾ ਗਏ।
ਕਿੰਨੇ ਪੈਸੇ ਭੇਜੇ, ਕਿੰਨੀ ਵਾਰੀ ਭੇਜੇ ਆ?
ਫਿਰ ਦੋ ਵਾਰੀ ਅਸੀਂ ਟਿਕਟ ਕਰਾ ਕੇ ਭੇਜੀ, ਆਊਟ ਪਾਸ ਦੇ ਪੈਸੇ ਉਹ ਅੱਠ ਪੰਦਰਾਂ ਹਜ਼ਾਰ ਰੁਪਈਆ ਪੈ ਜਾਣਾ।
ਜਿਹੜੀ ਪੇਮੈਂਟ ਲਈ ਆ, ਉਹ ਕਿੰਨੇ ਲਈ ਹੈ ਤੁਹਾਡੇ ਕੋਲ?
ਸਾਡੇ ਕੋਲੋਂ ਕੋਈ ਕਪੂਰਥਲੇ ਦਾ ਬੰਦਾ ਸੀਗਾ ਜੀ।
ਅੱਛਾ, ਉਹਨੇ ਕਿਹਾ ਸੀ ਕਿ ਮੈਂ ਵਾਪਸੀ ਕਰਵਾ ਦੂੰਗਾ।
ਮੈਂ ਵਾਪਸੀ ਕਰਾਊਂਗਾ, ਕਹਿੰਦਾ ਜੀ ਮੈਂ ਕੇਸ ਕੀਤਾ, ਆਪ ਇੰਡੀਆ ਆ ਗਿਆ। ਕਹਿੰਦਾ ਜੀ ਮੇਰੇ ਆਪਣਾ ਮੈਂ ਜਾ ਇੱਥੋਂ, ਕਹਿੰਦਾ ਜਾ ਕੇ ਉੱਥੇ ਕਰਾਊਂਗਾ। ਫਿਰ ਕਹਿੰਦਾ ਜੀ ਜਿਹੜਾ ਵਕੀਲ ਆ, ਵਕੀਲ ਦੇ ਵਕੀਲ ਦੇ ਸੱਟਾਂ ਸੁੱਟਾਂ ਲੱਗ ਗਈਆਂ, ਹੁਣ ਕੰਮ ਨਹੀਂ ਕਰ ਸਕਦਾ, ਉਹ ਜੋ ਐਵੇਂ ਆਲਾ ਟਾਲਾ ਕਰਦਾ ਰਿਹਾ।
ਪੰਜ ਛੇ ਮਹੀਨੇ ਲੰਘਾ
ਨਹੀਂ ਜਦੋਂ
ਫਿਰ ਫਿਰ ਇਹਨੂੰ ਕੋਲ ਸੱਦ ਲਿਆ ਉਹਨੇ, ਕੋਲ ਸੱਦ ਕੇ ਦੋ ਮਹੀਨੇ ਰੱਖ ਕੇ ਕਿਰਾਇਆ ਪੂਰਾ ਪੂਰਾ, ਤੇਰੇ ਪੈਸੇ ਪੂਰੇ ਹੋ ਗਏ।
ਨਹੀਂ ਜਦੋਂ ਤੁਸੀਂ ਕੰਪਨੀ 'ਚ ਭੇਜਿਆ, ਇਹਨੂੰ ਕੰਮ ਬੇਸ ਭੇਜਿਆ ਸੀ ਜਾਂ ਇਹਨੂੰ ਮਤਲਬ ਟੂਰਿਸਟ ਵੀ?
ਨਹੀਂ, ਕੰਮ ਉਹਨੇ ਕੰਮ ਵਾਸਤੇ ਭੇਜਿਆ ਸੀ।
ਕੰਮ ਵਾ
ਅੱਛਾ, ਕਿੱਥੋਂ ਏਜੰਟ?
ਫਿਰ ਇੱਕ ਵਾਰੀ ਆਇਆ ਵੀ ਸੀ, ਫਿਰ ਦੁਬਾਰਾ ਗਿਆ ਮੁੜ ਕੇ।
ਅੱਛਾ,
ਉਦੋਂ ਬਾਅਦ ਫਿਰ ਇਹ ਹਾਲਾਤ ਬਣੇ।
ਕਿੰਨੇ ਸਿਰ ਖਰਾਬ ਹੋਇਆ ਉੱਥੇ ਤੁਹਾਡਾ ਲੜਕਾ ਦੁਬਈ?
ਉਦੋਂ ਸਮਝ ਲਓ ਵੀ ਦੋ ਢਾਈ ਸਾਲ ਹੀ ਇਹ ਇੱਦਾਂ ਹੀ ਤੁਰਿਆ ਫਿਰਦਾ, ਜੇ ਕੰਮ ਕਿਤੇ ਘਰੇ ਉਹ ਹੀ ਪੈਸੇ ਦਿੰਦੇ।
ਉੱਥੇ ਕਾਹਦਾ ਕੰਮ ਕਰਦੇ ਇਹ?
ਉੱਥੇ ਕੰਪਨੀ 'ਚ ਹੀ ਸੀ ਇਹ।
ਕਾਰਖਾਨਾ ਉਹ ਦੂਜਾ ਸੀ ਉੱਥੇ, ਗੇਟ ਪਾਲ ਜਿਹੜੇ ਬਣਾਉਂਦੇ ਆ, ਕੰਧਾਂ ਖੜੀਆਂ ਕਰਦੇ।
ਹਾਂ,
ਤੇ ਹੁਣ ਅੱਜ ਘਰ ਵਾਪਸੀ ਹੋਏ ਸੰਤ ਸਿੱਖਿਆ ਦੇ ਜਤਨ ਸਰਕਾਰ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਮਹਾਰਾਜ ਜੀ ਸ਼ੁਕਰ ਕੀਤਾ ਸਾਡਾ ਬੰਦਾ ਆ ਗਿਆ। ਹੁਣ ਚੱਲ ਅਸੀਂ ਹੌਲੀ ਹੌਲੀ ਕਰ ਕਰਾ ਕੇ ਕਰਜ਼ਾ ਲਾਵਾਂਗੇ ਜਿੱਦਾਂ ਵੀ ਹੈਗਾ, ਪਰ ਅਸੀਂ ਗਾਂਹ ਕਹਿੰਦੇ ਵੀ ਗਾਂਹ ਨਾ ਹੀ ਜਾਣ ਤਾਂ ਖਰਾ, ਇੱਥੇ ਹੀ ਥੋੜ੍ਹਾ ਕਰ ਲੈਣ, ਉਹੀ ਘਰ ਖਰਾ, ਬਾਹਰ ਜਾ ਕੇ ਬੜਾ ਔਖਾ।
ਬਾਬੇ, ਅੱਜ ਇੱਕ ਨੌਜਵਾਨ ਦੁਬਈ ਤੋਂ ਵਾਪਸੀ ਹੋਈ ਆ, ਕਿੰਨੇ ਚਿਰ ਬਾਅਦ ਵਾਪਸ ਆਇਆ ਵਾ?
ਇਹ ਤਕਰੀਬਨ ਛੇ ਸਾਲ ਬਾਅਦ ਵਾਪਸ ਆਇਆ। ਤਕਰੀਬਨ ਇਹ ਦੋ ਸਾਲ ਤੋਂ ਉੱਥੇ ਉਹ ਫਸਿਆ ਹੋਇਆ ਸੀਗਾ, ਕਿਉਂਕਿ ਇਹਨਾਂ ਦੀ ਕੰਪਨੀ ਨੇ ਇਹਨਾਂ ਨੂੰ ਕਹਿ ਦਿੱਤਾ ਵੀ ਤੁਸੀਂ ਜਾਓ।
ਦੋ ਸਾਲ ਤੱਕ ਖਰਾਬ ਹੋਏ।
ਇਹ ਬਾਹਰ ਦੱਸਦਾ ਕਿ ਕਿਸੇ ਨੂੰ ਇਹਦਾ ਫੋਨ ਲੈ ਲਿਆ, ਫੋਨ ਲੈ ਕੇ ਤੇ ਫੋਨ ਤੋਂ ਕਿਸੇ ਨੂੰ ਉਹਨੇ ਗਾਲਾਂ ਕੱਢ ਦਿੱਤੀਆਂ police ਵਾਲੇ ਨੂੰ, ਤੇ police ਵਾਲੇ ਨੇ ਇਹਨਾਂ ਨੂੰ ਫੜ ਲਿਆ, ਇਹਨੂੰ ਫੜ ਲਿਆ। ਇਹਨੂੰ ਪੰਦਰਾਂ ਦਿਨ ਦੀ ਉੱਥੇ ਕੈਦ ਹੋਈ ਤੇ ਉਹ ਕੈਦ ਚੋਂ ਛੁੱਟ ਗਿਆ। ਤੇ ਫਿਰ ਇਹਨੇ ਆਉਣਾ ਸੀਗਾ ਵਾਪਸ, ਤੇ ਵਾਪਸ ਇਹਨੂੰ ਕਹਿੰਦੇ ਵੀ ਤੈਨੂੰ ਉਹ ਬਣਾਉਣਾ ਪਊਗਾ ਦੂਸਰਾ ਜਿਹੜਾ ਹੈਗਾ ਜਿਹੜਾ ਪਾਸਪੋਰਟ, ਤੇ ਜਿਹੜਾ ਜਿਹਦੇ ਨਾਲ ਤੂੰ ਵਾਪਸ ਜਾਵੇਂ। ਇਹ ਨੱਬੇ ਹਜ਼ਾਰ ਰੁਪਈਆ ਇਹਦੇ ਕੋਲੋਂ ਕਪੂਰਥਲੇ ਦਾ ਕੋਈ ਬੰਦਾ ਸੀਗਾ, ਉਹਨੇ ਲੈ ਲਿਆ ਵੀ ਮੈਂ ਤੈਨੂੰ ਵਾਈਟ ਪਾਸਪੋਰਟ ਬਣਾ ਕੇ ਤੇ ਤੁਹਾਨੂੰ ਭੇਜ ਦੇਣਾ। ਫਿਰ ਹੋਰ ਵੀ ਕਈਆਂ ਦੇ ਨੇ ਇਹ ਇਹਦੇ ਨਾਲ ਠੱਗੀਆਂ ਮਾਰੀਆਂ, ਵਿਚਾਰਾ ਗਰੀਬ ਉੱਥੇ ਫਸਿਆ ਹੋਇਆ ਸੀ। ਤੇ ਤਕਰੀਬਨ ਇਹਦੇ ਕੋਲ ਜਿਹੜਾ ਹੈਗਾ ਜਿਹੜੀ ਉੱਧਰਲੀ ਇਮੀਗ੍ਰੇਟ, ਜਦੋਂ ਆਉਣ ਲੱਗਾ ਤੇ ਉਹ ਪਾਸਪੋਰਟ ਤੇ ਇਮੀਗ੍ਰੇਸ਼ਨ ਨੇ ਰੋਕ ਦਿੱਤਾ, ਉਹ ਕਹਿੰਦੇ ਤੇ ਤੇਰੇ ਤੇ ਹਜੇ ਕੇਸ ਚੱਲਦਾ। ਉਹ ਜਿਹੜਾ ਇੱਥੋਂ ਘਰਦਿਆਂ ਨੇ ਉਹ ਪੈਸੇ ਤੇ ਜਿਹੜਾ ਉਹ ਪਾਸਪੋਰਟ ਬਣਾ ਕੇ ਭੇਜਿਆ ਸੀਗਾ ਆਉਣ ਵਾਸਤੇ, ਜਿਹੜਾ ਸਲਿੱਪ, ਉਹਦਾ ਉਹਦੀ ਡੇਟ ਲੰਘ ਗਈ। ਜਿਹੜੀ ਟਿਕਟ ਭੇਜੀ ਸੀ, ਟਿਕਟ ਦੀ ਵੀ ਡੇਟ ਲੰਘ ਗਈ। ਫਿਰ ਉੱਥੇ ਵਿਚਾਰਾ ਰੁਲਦਾ ਰਿਹਾ ਤੇ ਨਾ ਤਾਂ ਇਹਨੂੰ ਉੱਥੇ ਇਮੀਗ੍ਰੇਸ਼ਨ ਵਾਲੇ ਤੇ ਉੱਥੇ ਜਾਂਦਾ ਸੀਗਾ ਤਾਂ ਐਮਬੈਸੀ ਵਾਲੇ ਵੀ ਨੇ ਵੀ ਇਹਨਾਂ ਦੀ ਗੱਲ ਨਾ ਸੁਣੀ। ਫਿਰ ਇਹ ਤਕਰੀਬਨ ਸਾਡੇ ਕੋਲ ਇਕੱਤੀ ਅਗਸਤ ਨੂੰ ਇਹਦਾ ਪਰਿਵਾਰਕ ਮੈਂਬਰ ਇੱਥੇ ਆਏ ਸੀ ਸਾਡੇ ਕੋਲ, ਤੇ ਉਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ ਫਸਿਆ ਹੋਇਆ, ਤੇ ਅਸੀਂ ਉਹ ਇਹਨਾਂ ਦੀ ਐਪਲੀਕੇਸ਼ਨ ਜਿਹੜੀ ਸੀਗੀ, ਇਹਨਾਂ ਦੀ ਗੱਲ ਸੁਣ ਕੇ ਉੱਥੇ ਐਮਬੈਸੀ ਨੂੰ ਭੇਜਿਆ ਤੇ ਐਮਬੈਸੀ ਨੇ ਜਿਹੜਾ ਹੈਗਾ ਇਹਦੇ ਨਾਲ ਸੰਪਰਕ ਕੀਤਾ ਤੇ ਇਹਨੂੰ ਉੱਥੇ ਜਿਹੜੇ ਸੀਗੇ ਜਿੱਥੇ ਵਾਪਸ ਆਉਂਦਾ ਉਹਨਾਂ ਦੇ ਵਿੱਚ ਭੇਜ ਕੇ ਤੇ ਇਹਨਾਂ ਨੂੰ ਜਿਹੜਾ ਹੈਗਾ ਇਕੱਤੀ ਅਗਸਤ ਨੂੰ ਸਾਡੇ ਕੋਲ ਆਏ ਸੀ ਤੇ ਤਿੰਨ ਸਤੰਬਰ ਨੂੰ ਜਿਹੜਾ ਹੈਗਾ ਇਹ ਆਪ ਵਾਪਸ ਆਪਣੇ ਪਰਿਵਾਰ ਵਿੱਚ ਆ ਗਿਆ। ਸੋ ਇਹਦਾ ਕਾਫੀ ਜਿਹੜਾ ਹੈਗਾ ਜਿਹੜਾ ਉੱਥੇ ਸ਼ੋਸ਼ਣ ਹੋਇਆ, ਕਿਉਂਕਿ ਕੰਮ ਉੱਥੇ ਜੇ ਕਰਦਾ ਵੀ ਸੀਗਾ ਤੇ ਇਹਨੂੰ ਕੋਈ ਪੈਸੇ ਨਹੀਂ ਦਿੰਦਾ ਸੀਗਾ, ਕਿਉਂਕਿ ਇਹਦਾ ਵੀਜ਼ਾ ਜਿਹੜਾ ਹੈਗਾ ਨਹੀਂ ਸੀਗਾ। ਸੋ ਇਹਨੇ ਤਕਰੀਬਨ ਜਿਹਨੇ ਵੀ ਕੋਈ ਇਹਨੂੰ ਕਿਸੇ ਨੇ ਕਿਹਾ ਵੀ ਅਸੀਂ ਮੰਗਾ ਦਿੰਦੇ ਹਾਂ, ਇਹ ਉਹਨਾਂ ਦੇ ਉੱਤੇ ਡਿਪੈਂਡ ਕਰਦੇ ਰਹੇ। ਪਰ ਅਸੀਂ ਧੰਨਵਾਦ ਕਰਦੇ ਹਾਂ ਇੰਡੀਅਨ ਐਮਬੈਸੀ ਦਾ, ਜਿਨ੍ਹਾਂ ਨੇ ਇਹ ਇਹਦੀ ਜਿਹੜੀ ਹੈ ਜਦੋਂ ਸੰਪਰਕ ਹੋਇਆ ਤੇ ਇਹਨਾਂ ਨਾਲ ਸੰਪਰਕ ਕਰਕੇ ਇਹਨਾਂ ਨੂੰ ਦੋ ਵਾਰੀ ਉਹਨਾਂ ਨੇ ਸੰਪਰਕ ਕੀਤਾ ਤੇ ਭੇਜਿਆ। ਹੁਣ ਵੀ ਜਿਹੜਾ ਹੈਗਾ ਦੱਸਦੇ ਇਹਨਾਂ ਦਾ ਪਰਿਵਾਰਕ ਐਮਬੈਸੀ ਦਾ ਫੋਨ ਸਾਨੂੰ ਆਇਆ ਕਿ ਤੁਹਾਡਾ ਬੰਦਾ ਪਹੁੰਚ ਗਿਆ ਕਿ ਨਹੀਂ।
ਬਾਬੇ, ਉੱਥੇ ਕਿਹੜੇ ਕੇਸ ਦੇ ਅੰਦਰ ਰਹੇ ਆ?
ਸੋ ਕੇਸ ਇਹਦੇ ਵਿੱਚ ਇਹਦੇ ਕੋਲ ਕਿਸੇ ਨੇ ਫੋਨ ਲੈ ਲਿਆ ਇਹਦੇ ਦੋਸਤ ਮਿੱਤਰ ਨੇ, ਤੇ ਉਹਦੇ ਉੱਤੇ police ਵਾਲੇ ਨੂੰ ਉਹਨੇ ਗਾਲਾਂ ਕੱਢ ਦਿੱਤੀਆਂ। ਫੋਨ ਇਹਦਾ ਸੀਗਾ, ਫੋਨ ਇਹਦਾ ਸੀਗਾ, ਇਸ ਕਰਕੇ ਉਹਨੂੰ ਉਹਨਾਂ ਨੂੰ ਸਤਾ ਪੰਦਰਾਂ ਦਿਨ ਦੀ ਜੇਲ੍ਹ ਹੋਈ ਇਹਨੂੰ। ਤੇ ਜੇਲ੍ਹ ਤੋਂ ਤੋਂ ਪੰਦਰਾਂ ਦਿਨਾਂ ਮਗਰੋਂ ਛੁੱਟ ਗਿਆ। ਫਿਰ ਜਦੋਂ ਆਉਣ ਲੱਗਾ ਤੇ ਜਿਹੜੀ ਉੱਥੇ ਦੀ ਇਮੀਗ੍ਰੇਸ਼ਨ ਸੀ ਉਹ ਕਹਿੰਦੀ ਵੀ ਤੇਰੇ ਤੇ ਹਜੇ ਕੇਸ ਚੱਲਦਾ। ਫਿਰ ਇਹ ਉੱਥੇ ਫਸਿਆ ਰਿਹਾ ਤੇ ਦੁਬਾਰਾ ਜਿਹੜਾ ਹੈਗਾ ਹੁਣ ਇਕੱਤੀ ਅਗਸਤ ਨੂੰ ਜਿਹੜਾ ਸੀ ਇਹਦੇ ਨਾਲ ਇਹਨਾਂ ਨੇ ਸਾਡੇ ਨਾਲ ਇੱਥੇ ਆਣ ਕੇ ਸੰਪਰਕ ਕੀਤਾ ਤੇ ਤਿੰਨ ਸਤੰਬਰ ਨੂੰ ਇਹ ਜਿਹੜਾ ਵਾਪਸ ਆਪਣੇ ਪਰਿਵਾਰ ਦੇ ਵਿੱਚ ਆ ਗਿਆ।
ਨਾ ਪਤਾ ਕੀ ਇਹਦਾ ਬਾਬੇ, ਕਿੱਥੋਂ ਨਿਵਾਸੀ ਹੋਏ ਸੀ ਪੰਜਾਬ 'ਚ?
ਇਹ ਇਹਦਾ ਨਾਂ ਹੈ ਅਮਰਜੀਤ ਸਿੰਘ ਤੇ ਖੀਵਾ ਪਿੰਡ ਹੈ ਜਲੰਧਰ ਦੇ ਵਿੱਚ, ਨਕੋਦਰ ਦੇ ਵਿੱਚ ਪੈਂਦਾ। ਅਮਰਜੀਤ ਇਹਦਾ ਨਾਮ।